ਪ੍ਰੈਸ ਵਾਲੇ ਸਾਥੀਓ, ਸਾਡਾ ਧੰਨਵਾਦ ਵੀ ਫੌਰੀ ਸੱਦਣ ਤੇ ਤੁਸੀਂ ਪਹੁੰਚੇ ਹੋ। ਤੁਹਾਡਾ ਅਸੀਂ ਦੁਬਾਰੇ ਫਿਰ ਧੰਨਵਾਦ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਆਪਾਂ, ਇਹ ਸੋਗ ਭਰੇ ਮਾਹੌਲ ਦੇ ਵਿੱਚ ਹੋ ਰਹੀ ਹੈ, ਕਿਉਂਕਿ ਟੋਹਾਣੇ ਵਾਲੀ ਜਿਹੜੀ ਮਹਾਪੰਚਾਇਤ ਰੱਖੀ ਸੀ ਅਸੀਂ, ਇੱਕ ਬੱਸ ਦਾ ਐਕਸੀਡੈਂਟ ਹੋਣ ਨਾਲ ਸਾਡੇ ਤਿੰਨ ਭੈਣਾਂ ਜਿਹੜੀਆਂ ਸ਼ਹੀਦ ਹੋ ਗਈਆਂ, ਇੱਕ ਸਾਥੀ ਸਾਡਾ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਹੈ ਤੇ ਬਾਕੀ ਬਹੁਤ ਸਾਰੇ ਬੰਦੇ ਸਾਡੇ ਜ਼ਖਮੀ ਨੇ, ਜਿਹ 'ਚ ਛੇ ਸੱਤ ਬੰਦੇ ਗੰਭੀਰ ਜ਼ਖਮੀ ਨੇ ਤੇ ਲਗਭਗ ਚੁਰੰਜਾ ਬੰਦੇ ਸੀ ਉਸ ਬੱਸ 'ਚ, ਜਿਨ੍ਹਾਂ ਦੇ ਸਾਰਿਆਂ ਦੇ ਸੱਟਾਂ ਫੇਟਾਂ ਲੱਗੀਆਂ ਨੇ, ਕਿਸੇ ਦੇ ਘੱਟ ਹੈ, ਕਿਸੇ ਦੇ ਵੱਧ। ਤੇ ਕੱਲ ਅਸੀਂ ਪ੍ਰੈਸ ਕਾਨਫਰੰਸ ਬਰਨਾਲੇ ਕਰਕੇ ਪ੍ਰਸ਼ਾਸਨ ਨੂੰ ਦੱਸਿਆ ਸੀ ਕਿ ਇਹ ਜ਼ਖਮੀਆਂ ਦਾ ਫੌਰੀ ਇਲਾਜ ਕੀਤਾ ਜਾਵੇ, ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜੇ ਤਿੰਨ ਭੈਣਾਂ ਸਾਡੀਆਂ ਸ਼ਹੀਦ ਹੋ ਗਈਆਂ, ਉਹਨਾਂ ਨੂੰ ਕੰਪਨਸੇਸ਼ਨ ਤੇ ਸਰਕਾਰੀ ਨੌਕਰੀ ਤੇ ਉਹਨਾਂ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ। ਤਕਰੀਬਨ ਚੌਵੀ ਘੰਟੇ ਹੋ ਗਏ ਇਹ ਗੱਲ ਪ੍ਰੈਸ ਦੇ ਸਾਹਮਣੇ ਸਾਡੀ ਗਈ ਨੂੰ, ਪਰ ਸਰਕਾਰ ਨੇ ਅਜੇ ਤੱਕ ਇਹਦੇ ਤੇ ਕੋਈ ਕੰਨ ਨਹੀਂ ਧਰਿਆ। ਇਸ ਕਰਕੇ ਅਸੀਂ ਫੈਸਲਾ ਕੀਤਾ ਵੀ ਕੱਲ ਨੂੰ ਬਰਨਾਲੇ ਦੇ ਕਚਹਿਰੀ ਡੀਸੀ ਦੇ ਦਫ਼ਤਰ ਅੱਗੇ ਤੇ ਬਠਿੰਡੇ ਦੇ ਡੀਸੀ ਦਫ਼ਤਰ ਅੱਗੇ ਧਰਨੇ ਲਾਏ ਜਾਣ ਤੇ ਸਰਕਾਰ ਜਿੰਨਾ ਚਿਰ ਤੱਕ ਇਹ ਸ਼ਰਤਾਂ ਪੂਰੀਆਂ ਨਹੀਂ ਕਰਦੀ, ਓਨਾ ਚਿਰ ਇਹ ਧਰਨੇ ਚੱਲਣਗੇ। ਅਸੀਂ ਆਪਣੀ ਜਥੇਬੰਦੀ ਵੱਲੋਂ ਫੈਸਲਾ ਕੀਤਾ। ਬਾਕੀ ਗੱਲਾਂ ਜਿਹੜੀਆਂ ਨੇ ਰਹਿੰਦੀਆਂ ਨੇ, ਉਹ ਸਾਥੀ ਝੰਡਾ ਸਿੰਘ ਕਰਨਗੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਦੁਖਦਾਈ ਘਟਨਾ ਦੇ ਸੰਬੰਧ 'ਚ ਆਪਾਂ ਇਕੱਠੇ ਹੋਏ ਹਾਂ। ਅਸੀਂ ਕੱਲ ਬਰਨਾਲੇ ਵੀ ਸਾਰੇ ਜ਼ਖਮੀਆਂ ਦਾ ਪਤਾ ਲਿਆ, ਅੱਜ ਅਸੀਂ ਇੱਥੇ ਏਮਜ ਦੇ ਵਿੱਚ ਆਏ ਹਾਂ। ਜਾਂਦੀ ਇਹ ਗੱਲ ਅਫਸੋਸ ਨਾਲ ਕਹਿਣੀ ਪੈਂਦੀ ਹੈ ਕਿ ਪਤਾ ਨਹੀਂ ਉਹਨਾਂ ਕੋਲੇ ਬੈੱਡਾਂ ਦਾ ਤੋੜਾ ਹੈ, ਜਾਂਦੀ ਧੱਕੇ ਨਾਲ ਜਿਹੜੇ ਮਰੀਜ਼ ਆ ਜੀ ਛੁੱਟੀ ਦੇਣ ਦੇ ਕਾਬਲ ਨਹੀਂ ਹੈਗੇ, ਉਹਨਾਂ ਨੂੰ ਛੁੱਟੀ ਦਿੱਤੀ ਗਈ। ਜਿਹੜੇ ਸਿਹਤ ਮੰਤਰੀ ਆ ਉਹਨਾਂ ਦਾ ਫੋਨ ਵੀ ਆਇਆ ਸੀ, ਉਹਨਾਂ ਕੋਲੇ ਵੀ ਇਤਰਾਜ਼ ਕੀਤਾ ਇਹ। ਉਸ ਤੋਂ ਬਾਅਦ ਉਹ ਮੁੜ ਦਾਖਲ ਕਰਨ ਦੀ ਆ ਗਈ, ਫਿਰ ਇਸ ਗੱਲ ਤੇ ਜਿੱਦ ਕਰ ਲਈ ਕਿ ਮੁੜ ਸਾਢੇ ਤਿੰਨ ਸੌ ਰੁਪਇਆ ਜਮ੍ਹਾਂ ਕਰਾਓ, ਜਦੋਂ ਕਿ ਸਾਰਾ ਇਲਾਜ ਸਰਕਾਰੀ ਤੌਰ ਤੇ ਮੰਨੇ ਆ ਵੀ ਅਸੀਂ ਕਰਾਂਗੇ। ਇਸ ਕਿਸਮ ਦਾ ਵਿਹਾਰ ਹੈ ਤੇ ਰਾਤ ਨੂੰ ਬੰਦੇ ਵਿਲਕਦੇ ਆ, ਔਖੇ ਹੁੰਦੇ ਆ, ਸਾਡੇ ਬੰਦੇ ਜਾਂਦੇ ਆ ਵੀ ਇਹਨਾਂ ਨੂੰ ਭਾਈ ਕੋਈ ਦਵਾਈ ਬੂਟੀ ਦਿਓ ਜਿਹਦੇ ਨਾਲ ਮਾੜਾ ਮੋਟਾ ਦਰਦ ਘੱਟ ਜਾਣ, ਉਹ ਜਨ ਦੀ ਘੰਟਿਆਂ ਬੱਧੀ ਕੋਈ ਪਰਵਾਹ ਨਹੀਂ ਕਰ ਰਿਹਾ। ਇਹ ਗੱਲ ਅਸੀਂ ਉਹਨਾਂ ਦੇ ਇੰਚਾਰਜ ਨੂੰ ਮਿਲੇ ਆ, ਉਹ ਉਹਨਾਂ ਨੇ ਸਾਫ਼ ਹੀ ਕਿਹਾ ਜੀ ਤੁਹਾਨੂੰ ਪਤਾ ਹੀ ਹੈ ਫਿਰ ਕੁਛ ਨਾ ਕੁਛ ਸਮੱਸਿਆਵਾਂ ਤਾਂ ਹੁੰਦੀਆਂ, ਡਿੱਕੇ ਤਾਂ ਪੈ ਜਾਂਦੇ ਆ। ਇਹ ਹੈਗਾ ਇਸ ਹਾਲਤ 'ਚ ਅਸੀਂ ਕੱਲ ਜਿਹੜੇ ਜਸਕਰਨ ਜੀ ਹੈਗੇ ਆ, ਅਸੀਂ ਤਾਂ ਸੱਜੀ ਬਾਂਹ ਕਹਿੰਦੇ ਆ ਮੁੱਖ ਮੰਤਰੀ ਦੀ, ਉਹਨਾਂ ਨੂੰ ਮੇਰੇ ਨਾਲ ਮੈਂ ਦੋ ਵਾਰੀ ਦਫਾ ਗੱਲ ਕੀਤੀ, ਕਦੇ ਤਾਂ ਕਰੇ ਵੀ ਫੌਰੀ ਜਿਹੜੇ ਮਰੀਜ਼ ਆ ਉਹਨੂੰ ਸਾਂਭੋ, ਕੋਈ ਹੋਰ ਨੁਕਸਾਨ ਨਾ ਹੋ ਜੇ। ਦੂਜੀ ਵਾਰ ਮੈਂ ਉਹਨਾਂ ਨੂੰ ਸਾਫ਼ ਕਿਹਾ ਵੀ ਸਾਨੂੰ ਇਸ ਗੱਲ ਤੇ ਐਜੀਟੇਸ਼ਨ ਕਰਨੀ ਪਵੇ, ਸਾਡੇ ਵਾਸਤੇ ਅਫਸੋਸ ਦੀ ਗੱਲ ਹੈ। ਤੇ ਸਰਕਾਰ ਜਿਹੜੇ ਨੇ ਕੋਈ ਦੇਣਾ ਹੈ, ਅਸੀਂ ਦਸ ਦਸ ਲੱਖ ਰੁਪਈਆ ਕਿਹਾ ਵੀ ਜਿਹੜੇ ਔਰਤਾਂ ਦੀ ਸਾਡੀਆਂ ਭੈਣਾਂ ਦੀ ਮੌਤ ਹੋ ਗਈ, ਦਸ ਦਸ ਲੱਖ ਰੁਪਈਆ ਦਿਓ।
ਉਹਨਾਂ ਦੇ ਜੋ ਕਰਜ਼ਾ ਹੈ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਉਹ ਖਤਮ ਕਰੋ। ਉਹਨਾਂ ਦੇ ਪਰਿਵਾਰ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦਿਓ। ਇਹ ਉਹਨਾਂ ਮ੍ਰਿਤਕ ਪਰਿਵਾਰਾਂ ਨਾਲ ਸਾਡੀ ਮੰਗ ਸੰਬੰਧਿਤ ਹੈ। ਇਸ ਤੋਂ ਇਲਾਵਾ ਜਿਹੜੇ ਜ਼ਖਮੀ ਹੈ, ਜਿਹੜੇ ਬਹੁਤ ਗੰਭੀਰ ਜ਼ਖਮੀ ਹੈ, ਉਹਨਾਂ ਵਾਸਤੇ ਅਸੀਂ ਪੰਜ ਲੱਖ ਦੀ ਮੰਗ ਕੀਤੀ ਹੈ। ਜਿਹੜੇ ਥੋੜ੍ਹੇ ਜ਼ਖਮੀ ਉਹਨਾਂ ਵਾਸਤੇ ਦੋ ਲੱਖ ਦੀ ਮੰਗ ਕੀਤੀ ਹੈ। ਪਰ ਇਹ ਗੱਲ ਮੈਂ ਬਹੁਤ ਸਾਫ਼ ਸ਼ਬਦਾਂ 'ਚ ਰਾਤ ਜਸਕਰਨ ਜੀ ਨੂੰ ਕਹੀ ਕਿ ਦੇਖੋ, ਸਾਨੂੰ ਇਸ ਗੱਲ ਤੇ ਤੁਸੀਂ ਐਜੀਟੇਸ਼ਨ ਨਾ ਲੜਾਇਓ। ਤੁਸੀਂ ਐਜੀਟੇਸ਼ਨ ਲੜਨ ਤੋਂ ਬਾਅਦ ਵੀ ਇਹ ਗੱਲਾਂ ਤੁਹਾਨੂੰ ਪੂਰੀਆਂ ਕਰਨੀਆਂ ਪੈਣੀਆਂ, ਜਿਸ ਕਿਸਮ ਦੀ ਘਟਨਾਕ੍ਰਮ ਹੈਗੇ ਆ। ਇਹਦੇ ਬਾਵਜੂਦ ਉਹਨਾਂ ਨੇ ਕਿਹਾ ਵੀ ਕੋਈ ਨਾ ਅਸੀਂ ਵਿਚਾਰਦੇ ਹਾਂ, ਪਰ ਸਾਨੂੰ ਮੋੜਮਾ ਹਜੇ ਤੱਕ ਕੁਛ ਨਹੀਂ ਆਇਆ। ਇਸ ਮਜਬੂਰੀ ਚੋਂ ਸਾਡੀ ਇੰਨੀ ਠੰਡ ਦੇ ਬਾਵਜੂਦ ਧੁੰਦਾਂ ਵੀ ਪੈਂਦੀਆਂ, ਸਾਡੀ ਇਹ ਮਜਬੂਰੀ ਬਣ ਗਈ ਕਿ ਦੋਨਾਂ ਜ਼ਿਲ੍ਹਿਆਂ 'ਚ, ਇੱਧਰ ਬਠਿੰਡੇ ਡੀ ਸੀ ਸਾਹਿਬ ਦੇ ਤੇ ਉਧਰ ਬਰਨਾਲੇ ਦੇ ਡੀ ਸੀ ਸਾਹਿਬ ਦੇ, ਇਹ ਲਗਾਤਾਰ ਧਰਨੇ ਜਾਰੀ ਰਹਿਣਗੇ ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕੇਰਾਂ ਅਸੀਂ ਸਾਰੇ ਲੋਕਾਂ ਨੂੰ ਦੱਸਣ ਵਾਸਤੇ ਕਿ ਘਟਨਾਕ੍ਰਮ ਕਿੱਡਾ ਹੈ, ਉਹ ਸਧਾਰਨ ਰੂਪ 'ਚ ਧਰਨੇ ਚਲਾਵਾਂਗੇ। ਉਸ ਕਿਸਮ ਦਾ ਕੋਈ ਵਿਘਨ ਪਾਉਣ ਦੀ ਸਕੀਮ ਨਹੀਂ ਸਾਡੀ ਮੁੱਢਲੇ ਦਿਨਾਂ 'ਚ। ਜੇ ਇਹ ਨੌ ਤੀਕਰ ਵੀ ਮੰਗਾਂ ਨਹੀਂ ਮੰਨਣੀਆਂ, ਨੌ ਨੂੰ, ਕਿਉਂਕਿ ਸਾਡਾ ਵਾ ਮੋਗੇ ਦੇ ਵਿੱਚ ਬਹੁਤ ਭਾਰੀ ਜਿਹੜੀ ਮਹਾਪੰਚਾਇਤ ਹੈਗੀ ਹੈ, ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਹਰਿਆਣੇ ਦੇ ਵਿੱਚੋਂ ਵੀ ਸਾਡੇ ਸਾਥੀਆਂ ਨੇ ਕੁਛ ਨੇ ਆਉਣਾ ਹੈ ਜਥੇਬੰਦੀਆਂ ਵਾਲੇ ਨੇ, ਤੇ ਉਤਲੇ ਸਾਰੇ ਆਗੂ ਵੀ ਆਉਣਗੇ ਇਸ ਕੰਮ ਦੇ। ਉਹ ਅਸੀਂ ਬਹੁਤ ਜ਼ੋਰ ਨਾਲ ਸਿਰੇ ਲਾਉਣੀ ਹੈ। ਕੱਲ ਵੀ ਅਸੀਂ ਬਹੁਤ ਜ਼ੋਰ ਨਾਲ ਉੱਥੇ ਗਏ ਹਾਂ। ਕੱਲ ਬਹੁਤ ਜ਼ਿਆਦਾ ਧੁੰਦ ਸੀਗੀ, ਠੀਕ ਹੈ, ਉਹਦੇ 'ਚ ਧੁੰਦ ਦਾ ਵੀ ਰੋਲ ਹੋਊ। ਉਦੋਂ ਗਾਂਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਇੰਨੀ ਧੁੰਦ ਦੇ ਵਿੱਚ ਡਰਾਈਵਰ ਕੰਨ ਨਾਲ ਫੋਨ ਲਾ ਕੇ ਸੁਣਦਾ ਹੈ, ਸਾਡੇ ਬੰਦਿਆਂ ਦੇ ਰੋਕਣ ਦੇ ਬਾਵਜੂਦ ਉਹਨੇ ਫੋਨ ਨਹੀਂ ਲਾਇਆ। ਨਹੀਂ ਲੋੜ ਸੀ ਕਿ ਇਹੀ ਧੁੰਦ 'ਚ ਖੜਾ ਕੇ ਕਰ ਲੈਂਦਾ ਜੇ ਕੋਈ ਐਮਰਜੈਂਸੀ ਸੀ। ਪਰ ਜਦੋਂ ਬੱਸ ਬੇਕੰਟਰੋਲ ਹੋਈ ਆ, ਜਿਹੜੇ ਪੁਲ ਚੜਾਉਣੀ ਨਹੀਂ ਸੀ ਚਾਹੀਦੀ ਬੱਸ, ਠੀਕ ਆ, ਅਸੀਂ ਮੰਨ ਸਕਦੇ ਹਾਂ ਵੀ ਧੁੰਦ ਕਰਕੇ ਉਧਰ ਚੜ੍ਹ ਗਈ। ਜਦੋਂ ਬੱਸ ਬੇਕੰਟਰੋਲ ਹੋਈ ਹੈ, ਜਦੋਂ ਲੱਗਿਆ ਵੀ ਬੱਸ ਤਾਂ ਪਲਟੂਗੀ, ਹੁਣ ਕੰਟਰੋਲ ਨਹੀਂ ਹੋਣੀ, ਜਦੋਂ ਦੀ ਆਪ ਛਾਲ ਮਾਰ ਗਿਆ, ਚੱਲਦੀ ਬੱਸ ਚੋਂ ਮਤਲਬ ਛੱਡਤਾ ਤੇ ਬੱਸ ਫਿਰ ਜਿੱਧਰ ਨੂੰ ਮਰਜ਼ੀ ਗਈ, ਉਲਟੀ ਹੈ। ਤੇ ਸਾਡੀ ਉੱਥੇ ਜਾਣੀ ਕੋਈ ਵੀ ਜੇ ਦੇਖਦਾ ਉੱਥੇ ਖੜ ਨਹੀਂ ਸਕਦਾ, ਇਸ ਕਿਸਮ ਦੀ ਉੱਥੇ ਹਾਲਤ ਸੀ। ਸਾਡੇ ਜਿਹੜੀਆਂ ਲੋਥਾਂ ਵੀ ਬਣ ਗਈਆਂ ਜਿਹੜੀਆਂ ਜਿੰਦੀਆਂ ਸੀ, ਤੇ ਦੂਜਿਆਂ ਦੀ ਹਾਲਤ ਜਿਹੀ ਜੀ ਠੰਡ ਸੀ, ਬਹੁਤ ਮਾੜੀ ਹੈ। ਤੇ ਇਹਦੇ ਚ ਜਿਹੜੇ ਜ਼ਖਮੀਆਂ ਚੋਂ ਸਾਡੇ ਕੋਠੇ ਗੁਰੂ ਦੇ ਬਸੰਤ ਸਿੰਘ ਹੈ, ਸਾਡੇ ਜ਼ਿਲ੍ਹੇ ਦੇ ਆਗੂ ਵੀ ਸੀਗੇ, ਉਹ ਬਹੁਤ ਸੀਰੀਅਸ ਹਾਲਤ 'ਚ ਹੈ। ਪਰਿਵਾਰ ਨੂੰ ਲੱਗਦਾ ਵੀ ਕਿਤੇ ਹੋਰ ਲੈ ਜਾਈਏ। ਅਸੀਂ ਅੱਜ ਸਾਰੇ ਡਾਕਟਰ ਨੂੰ ਵੈਸੇ ਮਿਲ ਕੇ ਆਏ ਹਾਂ, ਪ੍ਰਾਈਵੇਟ ਡਾਕਟਰ ਨਾਲ ਵੀ ਅਸੀਂ ਸਲਾਹ ਦਾ ਮਸ਼ਵਰਾ ਕਰਿਆ। ਉਹਨਾਂ ਨੇ ਕਿਹਾ ਵੀ ਕਿਹਨਾਂ ਉਹਦੇ ਖਿੱਚ ਖੁੱਚ ਲਾਈ ਹੈ, ਜੇ ਉਹਨੂੰ ਤੁਸੀਂ ਚੱਕ ਕੇ ਆਪਾਂ ਕਿਤੇ ਵੀ ਸ਼ਿਫਟ ਕਰਾਂਗੇ, ਇਹ ਖਤਰਾ ਵੱਧ ਸਕਦਾ ਉਹਦੀ ਜਾਨ ਨੂੰ। ਕਿ ਨਾ ਉਹਨੂੰ ਉੱਥੇ ਜੋ ਇਲਾਜ ਚੱਲਦਾ ਉਹ ਠੀਕ ਹੈ, ਉਹਨੂੰ ਇਲਾਜ ਚੱਲਣਾ ਚਾਹੀਦਾ। ਅਸੀਂ ਪਰਿਵਾਰਾਂ ਨੂੰ ਵੀ ਬੇਨਤੀ ਕੀਤੀ ਵੀ ਉੱਥੇ ਦੇਖੋ ਤੁਸੀਂ, ਉਹ ਕਹਿੰਦੇ ਵੀ ਚੌਵੀ ਘੰਟੇ ਤਾਂ ਅਸੀਂ ਦੇਖਦੇ ਹਾਂ, ਵੀ ਚੌਵੀ ਘੰਟੇ ਤੋਂ ਅਸੀਂ ਬਿਲਕੁਲ ਹੀ ਨਹੀਂ ਹਿਲਾਉਣਾ। ਉਹ ਅਸੀਂ ਜਿੰਨੇ ਵੀ ਉੱਥੇ ਕੋਈ ਜ਼ਖਮੀ ਹੈਗੇ ਆ, ਜੇ ਕਿਸੇ ਪਰਿਵਾਰਾਂ ਦੀ ਤਸੱਲੀ ਨਹੀਂ, ਅਸੀਂ ਸਾਰਿਆਂ ਨੂੰ ਐਂ ਜਿਵੇਂ ਇਕੱਠੇ ਕਰਕੇ ਗੱਲ ਕਹੀ ਹੈ, ਸਾਰਿਆਂ ਨੂੰ ਮਿਲ ਕੇ ਆਏ ਹਾਂ ਵੀ ਸਾਡੀ ਤਾਂ ਲਗਭਗ ਤਸੱਲੀ ਹੈ ਜਿਹੜਾ ਇਲਾਜ ਉੱਥੇ ਚੱਲ ਰਿਹਾ।
ਠੀਕ ਹੈ, ਜਿੰਨੀ ਮਰੀਜ਼ ਨੂੰ ਲੋੜ ਆ ਉਤਲਿਆਂ ਨੂੰ ਲੱਗਦਾ ਹੁੰਦਾ, ਜਦੋਂ ਕੋਈ ਮਰੀਜ਼ ਔਖਾ ਹੁੰਦਾ, ਸੁਣਾਈ ਵੀ ਨਹੀਂ ਹੁੰਦੀ। ਸੋ ਵੀ ਜਿੱਥੇ ਤੁਹਾਨੂੰ ਠੀਕ ਲੱਗਦਾ, ਜੇ ਤੁਸੀਂ ਸ਼ਿਫਟ ਕਰਨਾ ਚਾਹੁੰਦੇ ਹੋ ਆਪਦੇ ਕਿਸੇ ਵੀ ਮਰੀਜ਼ ਨੂੰ ਕਿਸੇ ਵੀ ਪ੍ਰਾਈਵੇਟ ਹਸਪਤਾਲ 'ਚ, ਉਹਦਾ ਜਿਹੜਾ ਖਰਚਾ ਸਾਰਾ ਅਸੀਂ ਜਥੇਬੰਦੀ ਵੱਲੋਂ ਝੱਲਾਂਗੇ। ਇਹ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੀ ਹੈ। ਗਾਹਾਂ ਉਹਨਾਂ ਪਰਿਵਾਰਾਂ ਦੀ ਮਰਜ਼ੀ ਹੈਗੀ ਹੈ ਤੇ ਕੀ ਉਹਨਾਂ ਨੇ ਕਰਨਾ ਹੈ ਕੀ ਨਹੀਂ ਹੈਗੇ। ਸਾਡੇ ਬੰਦਿਆਂ ਦੀ ਲਗਾਤਾਰ ਉੱਥੇ ਡਿਊਟੀ ਹੈਗੀ ਹੈ ਜਥੇਬੰਦੀ ਵੱਲੋਂ ਵੀ। ਪਰਿਵਾਰਾਂ ਨੇ ਤਾਂ ਦੇਖੋ ਉਹਨਾਂ ਦੇ ਜੀ ਹੈਗੇ, ਉਹਨਾਂ ਨੇ ਹੋਣਾ ਹੀ ਆ ਉੱਥੇ। ਤੇ ਹਾਲਤ ਸੀਰੀਅਸ ਹੈ ਬਹੁਤ ਸਾਰੇ ਮਰੀਜ਼ਾਂ ਦੀ।
ਬਠਿੰਡੇ ਦਾ ਜਿਹੜਾ ਸਿਵਲ ਪ੍ਰਸ਼ਾਸਨ ਸੀ, ਉਹ ਪਹੁੰਚਿਆ ਉੱਥੇ ਜੀ ਅੱਜ?
ਹਾਂਜੀ,
ਬਠਿੰਡਾ ਸਿਵਲ ਪ੍ਰਸ਼ਾਸਨ ਪਹੁੰਚਿਆ ਅੱਜ ਉੱਥੇ ਕਿ ਨਹੀਂ?
ਉੱਥੇ ਆਪਣੇ ਐਸਡੀਐਮ ਸਾਹਿਬ ਪਹੁੰਚੇ ਸੀਗੇ, ਤਹਿਸੀਲਦਾਰ ਸਾਹਿਬ ਪਹੁੰਚੇ ਸੀਗੇ।
ਹਸਪਤਾਲ 'ਚ।
ਕੋਈ ਰਾਤ ਵੀ ਤਹਿਸੀਲਦਾਰ ਸਾਹਿਬ ਗਏ ਆ ਉੱਥੇ, ਜਦੋਂ ਸਾਨੂੰ ਪਤਾ ਲੱਗਿਆ ਬੰਦਿਆਂ ਦੀ ਸੁਣਵਾਈ ਨਹੀਂ ਹੋ ਰਹੀ, ਅਸੀਂ ਤਾਂ ਫੋਨ ਕਰਿਆ। ਨਰਿੰਦਰ ਭਾਗਵਤ ਜੀ ਹੈਗੇ ਆ, ਆਪਣੇ ਲਛਮਣ ਸਿੰਘ ਸੇਵੇ ਵਾਲੇ ਹੈਗੇ ਆ, ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦੇ ਜਨਰਲ ਸੈਕਟਰੀ ਹੈ, ਉੱਥੇ ਸੀਗੇ ਰਾਤ ਨੂੰ। ਉਹਨਾਂ ਨੇ ਕਿਹਾ ਵੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ, ਮਰੀਜ਼ਾਂ ਦੀ ਹਾਲਤ ਬਹੁਤ ਮਾੜੀ ਹੈ। ਫਿਰ ਸ਼ਾਇਦ ਉਹਨਾਂ ਨੇ ਕੋਈ ਕਿਹਾ ਕਹਾਇਆ ਰਾਤ ਨੂੰ, ਫਿਰ ਕੋਈ ਥੋੜ੍ਹੀ ਬਹੁਤੀ ਔੜ ਬੌੜ ਹੋਈ ਆ ਉਹਦੀ।
ਜੇ ਆਪਣਾ ਪ੍ਰਸ਼ਾਸਨ, ਜੇ ਬਠਿੰਡਾ ਪ੍ਰਸ਼ਾਸਨ ਦਵਾਈ ਦੀ ਗੱਲ ਨਹੀਂ ਕਰਦਾ ਤੇ ਫਿਰ ਧਰਨੇ ਤੇ ਤੇ ਲੱਗੂ ਜਾਂ?
ਇਹ ਅਸੀਂ ਐਲਾਨ ਕੀਤਾ ਵੀ ਲਗਾਤਾਰ ਧਰਨੇ ਦੇਖੋ ਸਾਡੇ ਜਾਰੀ ਰਹਿਣਗੇ, ਤੇ ਜੇ ਇਹਦੇ ਤੇ ਲਗਾਤਾਰ ਧਰਨਿਆਂ ਨੂੰ, ਸਧਾਰਨ ਧਰਨਿਆਂ ਨੂੰ ਨਹੀਂ ਗੋਲਣਗੇ, ਫਿਰ ਸਾਡੇ ਵਾਸਤੇ ਕੋਈ ਨਾ ਕੋਈ ਉਹੋ ਜਿਹਾ ਹਾਲਤ ਪੈਦਾ ਸਰਕਾਰ ਵਾਸਤੇ ਕਰਨੀ ਪੈਂਦੀ ਹੈ ਵੀ ਠੀਕ ਆ, ਸਾਡੇ ਪਹਿਲਾਂ ਤਿੰਨ ਗਏ ਆ, ਇੱਕ ਮੌਤ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ, ਬਾਹਲੀ ਗਰੰਟੀ ਨਹੀਂ ਕਰ ਸਕਦੇ ਕਿ ਉਹਦਾ ਕੀ ਬਣੂ। ਤੇ ਉਹਦੇ ਨਾਲ ਜੇ ਸਾਨੂੰ ਵੀ ਪਾਉਣਾ ਕੋਈ ਲਾਠੀਚਾਰਜ ਕਰਕੇ, ਗੋਲੀਆਂ ਚਲਾ ਕੇ, ਜਿਵੇਂ ਭਾਰਤਮਾਲਾ ਤੇ ਚਲਾਈ ਹੈ, ਝੋਨੇ ਵੇਲੇ ਚਲਾਈ ਹੈ, ਗੈਸ ਪਾਈਪਲਾਈਨ ਤੇ ਚਲਾਈ ਹੈ, ਕਿੰਨੀਆਂ ਗੱਡੀਆਂ ਭੰਨੀਆਂ, ਕਿੰਨੇ ਬੰਦੇ ਸਾਡੇ ਜ਼ਖਮੀ ਹੋਏ ਆ। ਜੇ ਸਰਕਾਰ ਨੇ ਇਹੋ ਜਿਹਾ ਕੁਝ ਵੀ ਕਰਨਾ ਹੈ ਉਹ ਕਰ ਲੇ, ਪਰ ਅਸੀਂ ਇਹ ਗੱਲਾਂ ਜਿਹੜੀਆਂ ਮੰਗਾਂ ਹੈਗੀਆਂ ਹਰ ਹਾਲਤ ਪੂਰੀਆਂ ਕਰਾਵਾਂਗੇ।
ਉਗਰਾਹਾਂ ਸਾਹਿਬ, ਲਗਾਤਾਰ ਡੱਲੇਵਾਲ ਸਾਹਿਬ ਦੀ ਵੀ ਸਿਹਤ ਵਿਗੜਦੀ ਜਾ ਰਹੀ ਹੈ, ਕਿਵੇਂ ਦੇਖ?
ਏਮਜ਼ ਬਠਿੰਡਾ
ਦੇਖੋ, ਅਸੀਂ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੇ ਹਾਂ। ਅਸੀਂ ਤਾਂ ਵਾਰ-ਵਾਰ ਕਹਿ ਰਹੇ ਹਾਂ ਕਿ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਮੰਨੇ ਤੇ ਉਹਨਾਂ ਦੇ ਇਹਨਾਂ ਨੂੰ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰੇ।
ਜਿਹੜੇ ਇੱਕ
ਏਮਜ਼ ਬਠਿੰਡਾ 'ਚ ਸਰ ਜਿਹੜੇ ਜ਼ਖਮੀ ਕਿਸਾਨ ਆ, ਉਹਨਾਂ ਦਾ ਇਲਾਜ ਚੱਲ ਰਿਹਾ। ਤੁਸੀਂ ਕਹਿ ਰਹੇ ਹੋ ਪ੍ਰੋਪਰ ਟ੍ਰੀਟਮੈਂਟ ਨਹੀਂ ਦਿੱਤਾ ਜਾ ਰਿਹਾ ਏਮਜ਼ ਬਠਿੰਡਾ ਵੱਲੋਂ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਅਸੀਂ ਇਹ ਨਹੀਂ ਕਹਿ ਰਹੇ ਵੀ ਪ੍ਰੋਪਰ ਟ੍ਰੀਟਮੈਂਟ ਉੱਥੇ ਅਣਗਹਿਲੀ ਹੋਈ ਹੈ। ਅਸੀਂ ਸਿਵਲ ਸਰਜਨ ਸਾਹਿਬ ਨਾਲ ਗੱਲ ਕਰਕੇ ਆਏ ਹਾਂ, ਉਹਨਾਂ ਨਾਲ ਸਾਡੇ ਦੋ ਢਾਈ ਘੰਟੇ ਅਸੀਂ ਗੱਲਬਾਤ ਬੈਠੇ ਸਾਰੇ, ਇੱਕ ਇੱਕ ਅਸੀਂ ਪੇਸ਼ੈਂਟ ਦੇ ਉੱਤੇ ਬਹਿਸ ਕੀਤੀ ਉਹਨਾਂ ਤੇ ਉਹਨਾਂ ਨੇ ਵੀ ਇਹ ਪ੍ਰਮਾਣ ਕੀਤਾ ਕਿਉਂਕਿ ਇਹ ਪ੍ਰਾਈਵੇਟ ਹਸਪਤਾਲ ਵਿੱਚ ਚੱਲੇ ਜਾਂਦਾ ਹੈ, ਸਰਕਾਰੀ ਹਸਪਤਾਲ ਵਿੱਚ ਚੱਲੇ ਵੀ ਹੇਠਲੀ ਮਤਲਬ ਸਾਡੀ ਸਟਾਫ ਆ ਜਾਂਦੀ, ਉਹਨਾਂ ਦੇ ਵਿੱਚੋਂ ਕਈ ਵਾਰ ਕਿਸੇ ਮਰੀਜ਼ ਨੂੰ ਰੁੱਖਾ ਬੋਲਣਾ ਜਾਂ ਸਮੇਂ ਸਿਰ ਦਵਾਈ ਨਾ ਦੇਣੀ ਜਾਂ ਲਾਪਰਵਾਹੀ ਕਰ ਦੇਣੀ, ਜਿੰਨੀ ਲੋੜ ਹੈ ਮਤਲਬ ਜਿੰਨੀਆਂ ਕਿੱਟਾਂ ਲੱਗੀਆਂ, ਉਹ ਗੱਲ ਤੋਂ ਜਿਹੜੀ ਗੱਲ ਅਸੀਂ ਕਹੀ।
ਜਿਵੇਂ ਤੁਸੀਂ ਕਿਹਾ ਨਾ ਵੀ ਫੋਨ ਕੀਤੇ ਗਏ ਆ, ਫਿਰ ਉਸ ਤੋਂ ਬਾਅਦ ਟ੍ਰੀਟਮੈਂਟ ਪ੍ਰੋਪਰ ਸਹੀ।
ਉਹ ਰਾਤ ਦੀ ਗੱਲ ਹੈ ਜੀ, ਰਾਤ ਜਦੋਂ ਇਹ ਹੁੰਦੇ ਸੀ, ਕਿਉਂਕਿ ਇੱਧਰੋਂ ਗਏ ਨੇ, ਰਾਤ ਸ਼ਿਫਟ ਹੋ ਕੇ ਆਏ ਨੇ, ਬਰਨਾਲੇ ਤੋਂ ਪੇਸ਼ੈਂਟ ਸ਼ਿਫਟ ਹੋ ਕੇ ਆਏ ਨੇ, ਤੇ ਤਾਜ਼ੀਆਂ ਸੱਟਾਂ ਲੱਗੀਆਂ ਸੀ, ਪੇਸ਼ੈਂਟ ਹੁੰਦਾ, ਬਾਰ ਬਾਰ ਡਾਕਟਰਾਂ ਦੀ ਲੋੜ ਹੈ, ਸਟਾਫ ਦੇ ਵਿੱਚੋਂ ਕੋਈ ਅਣਗਹਿਲੀ ਹੁੰਦੀ ਹੈ, ਉਹਦੇ 'ਚ ਸਾਰਾ ਕੁਝ ਕਰਨਾ ਪਿਆ।
ਪ੍ਰਧਾਨ ਜੀ, ਜਿਸ ਤਰ੍ਹਾਂ ਕੱਲ ਮਹਾਪੰਚਾਇਤ ਸੀ, ਤੁਸੀਂ ਕੀਤੀ ਹੈਗੀ ਟੋਹਾਣੇ ਵਿੱਚ ਤੇ ਮਹਾਪੰਚਾਇਤ ਦੀ ਖਨੌਰੀ ਦੇ ਵਿੱਚ, ਇਹ ਦੋ ਅੱਡ ਅੱਡ ਜਗ੍ਹਾ ਤੇ ਹੋਈ ਹੈ ਤੇ ਜਿਹੜੇ ਰਾਜਨੀਤਿਕ ਪਾਰਟੀ ਵਾਲਿਆਂ ਦਾ ਫਾਇਦਾ ਚੱਕ ਰਹੇ ਵੀ ਕਿਸਾਨ ਆਪਣੇ ਪਾਟੇ ਪਏ।
ਦੇਖੋ, ਦੋ ਜਗ੍ਹਾ ਪੰਚਾਇਤਾਂ ਹੋਣ ਨਾਲ ਕੋਈ ਇਹ ਲੱਗਦਾ ਹੋਵੇ ਵੀ ਇਹ ਲੋਕ ਪਾਟ ਗਏ ਜਾਂ ਜਥੇਬੰਦੀਆਂ ਪਾਟ ਗਏ, ਇਹ ਕਦੇ ਨਹੀਂ। ਦੇਖੋ, ਦਿੱਲੀ ਪੰਜ ਪੰਚਾਇਤਾਂ ਚੱਲ ਸਟੇਜਾਂ ਚੱਲਦੀਆਂ, ਤਾਂ ਕੀ ਫਰਕ ਪੈਣ ਲੱਗਿਆ? ਦੋਨਾਂ ਦਾ ਨਿਸ਼ਾਨਾ ਜੇ ਸਟੇਟ ਹੁੰਦੀ ਹੈ ਤਾਂ ਨੁਕਸਾਨ ਨਹੀਂ, ਜੇ ਦੋਨੇ ਇੱਕ ਦੂਜੇ ਨਾਲ ਭਿੜ ਕੇ ਬਿਆਨਬਾਜ਼ੀ ਕਰਦੇ ਨੇ ਉਹ ਨੁਕਸਾਨ। ਵਰਸਸ ਜਥੇਬੰਦੀ ਵਰਸਸ ਜਥੇਬੰਦੀ ਨਾ ਹੋਵੇ, ਫੋਰਮ ਵਰਸਸ ਫੋਰਮ ਨਾ ਹੋਵੇ, ਸਟੇਜ ਵਰਸਸ ਸਟੇਜ ਨਾ ਹੋਵੇ, ਦੋਨਾਂ ਦਾ ਨਿਸ਼ਾਨਾ ਜੇ ਸਟੇਟ ਹੁੰਦੀ ਹੈ ਤਾਂ ਚਾਹੇ ਸਟੇਜਾਂ ਪੰਜ ਲੱਗ ਜਾਣ, ਕੀ ਨੁਕਸਾਨ ਹੈ?
ਪਰ ਉਹ ਜਿਹੜੇ ਦੂਜੇ ਗੈਰ ਰਾਜਨੀਤਿਕ ਮੋਰਚੇ ਵਾਲੇ ਕਹਿ ਰਹੇ ਸੀ, ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਵੀ ਤੁਸੀਂ ਅੱਧੀ ਡੇਟ ਕਰ ਲਓ ਵੀ ਚਾਰ ਤਰੀਕ ਨੂੰ ਨਾ ਕਰੋ, ਸਾਡੀ ਹੋ ਜਾਏਗੀ, ਗੱਲਬਾਤ ਹੋਈ ਸੀ ਕੋਈ?
ਨਹੀਂ ਜੀ, ਇਹ ਗੱਲਬਾਤ ਸਾਡੇ ਨਾਲ ਹੋਈ ਨਹੀਂ। ਉਹਨਾਂ ਨੇ ਮਤਲਬ ਅਸੀਂ ਤਾਂ ਮੇਰੇ ਖਿਆਲ ਸਤਾਈ ਤਰੀਕ ਨੂੰ ਦੁਪਹਿਰ ਤੈਅ ਕਰਤੀ, ਉਹਨਾਂ ਨੇ ਤਿੰਨ ਵਜੇ ਕਰ।
ਸਤਾਈ ਤਰੀਕ ਨੂੰ ਆਪਾਂ ਲੜ
ਉਹ ਤਾਂ ਇਹ ਵੀ ਕਹਿੰਦੇ ਕਹਿੰਦੇ ਸਰਕਾਰ ਨੇ ਲਵਾਇਆ ਧਰਨਾ।
ਫਿਰ ਇਹਨਾਂ ਨੂੰ ਪਤਾ ਹੋਣਾ ਜੀ, ਸਾਨੂੰ ਤਾਂ ਪਤਾ ਨਹੀਂ ਲੱਗਿਆ,
ਹੁਣ ਹੁਣ
ਹਰਿਆਣਾ ਸਰਕਾਰ ਨੇ ਕਹਿ ਕੇ।
ਸਾਨੂੰ ਨਹੀਂ ਪਤਾ। ਪੁੱਛੋ ਬਣ ਜਾ ਹਰਿਆਣਾ ਸਰਕਾਰ ਨੂੰ ਵੀ ਤੁਸੀਂ ਲਵਾਇਆ।
ਜੇ ਜੇ ਉਦੋਂ ਕਹਿਣਾ ਹੈ, ਇਧਰ ਮਲੂਕਾ ਸਾਹਿਬ ਹੈ, ਚਲੋ ਉਹਦੀ ਜਾਣਕਾਰੀ ਤਾਂ ਸਾਨੂੰ ਗਾਂਹ ਦੀ ਗਾਂਹ ਆਈ ਹੈ, ਉਹਦੀ ਪੜਤਾਲ ਦਾ ਮਾਮਲਾ ਹੈਗਾ।
ਕਿਉਂਕਿ
ਉਹਨਾਂ ਨੇ ਆਪਦੇ ਪਿੰਡ 'ਚ ਵੀ ਕਿਹਾ ਵੀ ਵੱਧ ਤੋਂ ਵੱਧ ਜਾਓ, ਤੇ ਨਾਲ ਭੋਡੀਪੁਰਾ ਪਿੰਡ ਹੈਗਾ ਉੱਥੋਂ ਵੀ ਕਿਹਾ। ਜੇ ਉਹ ਭਾਰਤੀ ਜਨਤਾ ਪਾਰਟੀ ਦੇ ਆਗੂ ਇਸ ਵੇਲੇ, ਜੇ ਉਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਧਰਨਾ ਹੈ, ਉਹ ਕਹਿੰਦੇ ਉੱਥੇ ਜਾਓ, ਇਹਦਾ ਕੋਈ ਸਿੱਟਾ ਕੀ ਕੱਢੇ?
ਨਹੀਂ, ਕੌਣ ਆ? ਕਿਸੇ ਵੱਡੇ ਮਲੂਕਾ ਸਾਹਿਬ ਦੀ ਗੱਲ ਕਰ ਰਹੇ?
ਹਾਂਜੀ
ਵੱਡੇ ਮਲੂਕਾ ਸਾਹਿਬ ਦੀ ਗੱਲ
ਸਿਕੰਦਰ ਦੀ ਕਿ ਗੁਰਪ੍ਰੀਤ?
ਹਾਂਜੀ,
ਕਿ ਉਹ ਗੁਰਪ੍ਰੀਤ ਜੀ ਕਰ ਰਹੇ ਕਿ ਉਹ ਵੱਡੇ ਸਾਹਿਬ?
ਦੇਖੋ ਮਲੂਕਾ ਸਾਹਿਬ ਦੀ ਗੱਲ ਆਈ, ਉਹ ਵੱਡਾ ਕਿ ਛੋਟਾ, ਇਹ ਤਾਂ ਸਾਡੇ ਪੜਤਾਲ ਦਾ ਮਾਮਲਾ ਹੈ।
ਨਹੀਂ, ਜੇ ਉਹਨਾਂ ਨੇ ਪਿਤਾ ਜੀ ਉਹਨਾਂ ਵਾਲੇ ਬੀਜੇਪੀ ਹੋਈ ਹੈ।
ਦੇਖੋ ਇਹ ਪੜਤਾਲ ਦਾ ਮਾਮਲਾ ਹੈਗਾ, ਮੈਂ ਨਹੀਂ ਕਿਹਾ ਵੀ ਹਰ ਹਾਲਤ ਪੱਕੀ ਹੈ। ਸਾਡੇ ਕੋਲੇ ਗੱਲ ਆ ਕਿ ਤੁਹਾਨੂੰ ਅਸੀਂ ਮਤਲਬ ਦੱਸਤੀ ਹੈ।
ਪ੍ਰਧਾਨ ਜੀ।
ਤਾਂ ਡੱਲੇਵਾਲ ਡੱਲੇਵਾਲ ਸਾਹਿਬ, ਲੋਕ ਇਸ ਚੀਜ਼ ਨੂੰ ਲੈ ਕੇ ਬੜਾ ਚਿੰਤਤ ਨੇ ਵੀ ਜਥੇਬੰਦੀ ਉਹ ਵੀ ਸੰਘਰਸ਼ ਕਰ ਰਹੀ ਆ ਤੇ ਦੂਜੀਆਂ ਜਥੇਬੰਦੀਆਂ ਨਾਲ ਨਹੀਂ ਰਹੀਆਂ, ਪਰ ਇਹ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ ਕਿਸਾਨੀ ਦਾ, ਤੁਸੀਂ ਕਿਵੇਂ ਦੇਖਦੇ?
ਦੇਖੋ ਜਿਹੜੀ ਇਹ ਗੱਲ ਹੈਗੀ ਹੈ, ਅਸੀਂ ਦਿੱਲੀ ਇਕੱਠੇ ਗਏ, ਇਕੱਠੇ ਮੁੜ ਕੇ ਆਏ ਹਾਂ। ਪਹਿਲਾ ਸਾਡਾ ਸਵਾਲ ਹੈ ਵੀ ਇੱਕ ਤੋਂ ਤਿੰਨ ਕਿਵੇਂ ਬਣ ਗਏ, ਕਿਉਂਕਿ ਇਹ ਕੋਸ਼ਿਸ਼ ਉੱਥੇ ਸੀਗੀ ਫੁੱਟ ਪਾਉਣ ਦੀ, ਜਿਹਨੂੰ ਵਾਰ-ਵਾਰ ਕਹਿੰਦੇ ਆ ਵੀ ਉਹ ਭਾਈ ਕਾਹਲੇ ਸੀ ਆਉਣ ਨੂੰ, ਅਸੀਂ ਤਾਂ ਬੈਠਣ ਨੂੰ ਤਿਆਰ ਸੀ। ਇਹਦਾ ਮਤਲਬ ਕੀ ਹੈ ਵੀ ਅਸੀਂ ਤਾਂ ਉੱਥੇ ਫੁੱਟ ਪਾਉਣ ਨੂੰ ਤਿਆਰ ਸੀ। ਇੱਥੇ ਆ ਕੇ ਬਕਾਇਦਾ ਫੁੱਟ ਪਾ ਲਈ, ਅੱਡ ਵੱਖਰਾ ਬਣਾ ਲਿਆ। ਦੂਜੇ ਸਾਥੀਆਂ ਦੇ ਕੋਲੇ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਜਿਹੜਾ ਉਹ ਮੋਰਚਾ ਬਣਿਆ, ਭਲਾ ਉਹਦੇ ਜਥੇਬੰਦੀਆਂ ਕਿੱਥੋਂ ਆਈਆਂ? ਜਿਹੜੀਆਂ ਐਸਕੇਐਮ ਦੇ ਵਿੱਚ ਸ਼ਾਮਲ ਸੀ ਉਹੀ ਜਥੇਬੰਦੀਆਂ ਆਈਆਂ, ਚਾਹੇ ਕੋਈ ਦੋ ਹੋ ਕੇ ਆ ਗਿਆ, ਚਾਹੇ ਕੋਈ ਇਕੱਲੀ ਵੀ ਆ ਗਈ ਉਹਨਾਂ 'ਚ। ਜੇ ਉਹਦੇ ਚੋਂ ਆ ਕੇ ਇੱਕ ਫੋਰਮ ਚੋਂ ਤਿੰਨ ਫੋਰਮ ਬਣ ਗਏ, ਠੀਕ ਹੈ, ਕਿਸੇ ਦਾ ਅਧਿਕਾਰ ਹੈ ਭਾਈ, ਕਿਹੜਾ ਅੱਡ ਨਹੀਂ ਹੁੰਦੇ। ਫਿਰ ਉਦੋਂ ਆਹ ਸਵਾਲ ਹੁੰਦਾ ਵੀ ਯਾਰ ਆਪਾਂ ਤਾਲਮੇਲ ਮਾ ਇਕੱਠਾ ਲੜ ਲਈਏ। ਅਸੀਂ ਇਸ ਵਾਸਤੇ ਸਾਰਾ ਜ਼ੋਰ ਲਾਇਆ ਸੀ, ਮੈਂਬਰੀ ਕਮੇਟੀ ਬਣੀ ਹੈ, ਸੰਯੁਕਤ ਮੋਰਚੇ ਵੱਲੋਂ ਚੰਡੀਗੜ੍ਹ ਮੀਟਿੰਗ ਹੋਈ ਹੈ, ਉਹ ਉਗਰਾਹਾਂ ਸਾਹਿਬ ਦਾ ਨਾਂ ਸੀਗਾ, ਪੰਜ ਪੰਜ ਬੰਦੇ ਸਾਥੀ ਹੋਰ ਸੀ, ਦੋ ਬਾਹਰਲੇ ਸੀਗੇ ਇਹਨਾਂ ਦੇ ਵਿੱਚ ਹੀ ਸੀਆਂ ਦੇ। ਅਸੀਂ ਉਹਨਾਂ ਨਾਲ ਲਗਾਤਾਰ ਸੰਪਰਕ ਕੀਤਾ, ਮੈਂ ਉਹਦੇ ਵਿੱਚ ਸ਼ਾਮਲ ਹੁੰਦਾ ਸੀਗਾ ਮੀਟਿੰਗਾਂ ਦੇ। ਉਹਨਾਂ ਮੀਟਿੰਗਾਂ ਦੇ ਜਿਹੜਾ ਜਵਾਬ ਦਿੱਤਾ ਸਾਡੇ ਵਾਸਤੇ ਬਹੁਤ ਹੈਰਾਨੀਜਨਕ ਹੈ। ਜੰਦੀ ਲਗਾਤਾਰ ਕੋਈ ਸੂਬੇ ਦਾ ਪ੍ਰਧਾਨ ਸੂਬੇ ਦੇ ਪ੍ਰਧਾਨ ਨੂੰ ਫੋਨ ਕਰਦਾ, ਉਹਦਾ ਫੋਨ ਹੀ ਨਾ ਅਟੈਂਡ ਕਰੇ। ਜਾਂਦੀ ਇੱਕ ਵੀ ਫੋਨ ਡੱਲੇਵਾਲ ਸਾਹਿਬ ਨੇ ਚੱਕਿਆ ਨਹੀਂ ਹੈਗਾ। ਤੇ ਜਿਹੜੀ ਚਿੱਠੀ ਦਾ ਸਾਡੀ ਦਾ ਜਵਾਬ ਦਿੱਤਾ ਹੈ, ਅਸੀਂ ਤਾਂ ਅਫਸੋਸ ਹੀ ਕਰ ਸਕਦੇ ਹਾਂ। ਉਹਦੇ ਸ਼ਬਦ ਇਹ ਆ ਉਹ ਚਿੱਠੀ ਦੇ ਵੀ ਐਸ ਚੱਲਦੇ ਅੰਦੋਲਨ 'ਚ ਕੋਈ ਇਸ ਕਿਸਮ ਦੀ ਚਿੱਠੀ ਪਾਉਣੀ ਇਹਨੂੰ ਉਚਿਤ ਨਹੀਂ ਮੰਨਿਆ ਜਾ ਸਕਦਾ। ਇਹ ਤਾਂ ਸਰਕਾਰ ਦੇ ਪੱਖ 'ਚ ਭੁਗਤਦੀ ਹੈ, ਦੁਸ਼ਮਣ ਦੇ ਪੱਖ 'ਚ ਭੁਗਤਦੀ ਹੈ। ਇਹਦੇ ਬਾਵਜੂਦ ਜੇ ਤੁਸੀਂ ਸੰਯੁਕਤ ਮੋਰਚੇ ਦੇ ਸਿਧਾਂਤ ਨੂੰ ਮੰਨ ਕੇ, ਗੈਰ ਰਾਜਨੀਤਿਕ ਦੇ ਸਿਧਾਂਤ ਨੂੰ ਮੰਨ ਕੇ ਵਿੱਚ ਆਉਣਾ ਚਾਹੁੰਦੇ ਆ, ਜ਼ਰੂਰ ਅਸੀਂ ਏਕਤਾ ਵਾਸਤੇ ਹੱਥ ਵਧਾਉਣਾ। ਫਿਰ ਏਕਤਾ ਕਾਹਦੀ ਹੈ ਜਦੋਂ ਸਿਧਾਂਤਾਂ ਨੂੰ ਮੰਨ ਲਿਆ, ਫਿਰ ਤਾਂ ਸ਼ਾਮਲ ਹੀ ਹੋ ਗਏ ਨਾ। ਏਕਤਾ ਤਾਂ ਕਿਸੇ ਕੋਈ ਘੱਟੋ ਘੱਟ ਪ੍ਰੋਗਰਾਮ ਦੇ ਹੁੰਦੇ ਵੀ ਕੋਈ ਸੋਚਦਾ, ਕੋਈ ਸੋਚਦਾ। ਹੁਣ ਉਸ ਤੋਂ ਬਾਅਦ ਜਿਹੜੀ ਦੂਜਿਆਂ ਦਾ ਸਾਥੀ ਹੁੰਦੇ ਉਹ ਉਹਨਾਂ ਦਾ ਇੱਕੋ ਹੀ ਰੱਟ ਲਾਇਆ ਹੋਇਆ ਵੀ ਤੁਸੀਂ ਇੱਥੇ ਆ ਜਾਓ। ਹੁਣ ਜਿਹੜਾ ਸਾਡੇ ਤੇ ਕੋਈ ਬਹੁਤ ਸਾਰੇ ਦੋਸਤਾਂ ਦੇ ਵਿੱਚ ਯਾਰ ਜਾਂਦੇ ਨੇ, ਮੋਰਚਿਆਂ 'ਚ ਨਹੀਂ ਜਾਂਦੇ। ਇਹਦਾ ਮਤਲਬ ਮੋਰਚਿਆਂ 'ਚ ਜਾ ਕੇ ਲੜਾਈ ਲੜੀ ਜਾਂਦੀ ਹੈ। ਜੇ ਮੋਰਚਿਆਂ 'ਚ ਲੜਾਈ ਜਾਂਦੀ ਹੈ, ਸਾਡਾ ਫਿਰ ਸਵਾਲ ਹੈ ਵੀ ਉਹਨਾਂ ਨੇ ਇੱਥੇ ਆ ਕੇ ਰੇਲਾਂ ਜਾਮ ਕੀਤੀਆਂ ਪੰਜਾਬ 'ਚ। ਅਸੀਂ ਵੀ ਪੰਜਾਬ 'ਚ ਇਹਨਾਂ ਲਾਏ, ਸਾਨੂੰ ਤਾਂ ਘਰ ਹੀ ਬੈਠੀ ਕਹਿੰਦੇ ਜੇ ਅਸੀਂ ਪੰਜਾਬ 'ਚ ਲੜਦੇ ਹਾਂ। ਉਹ ਉਹਨਾਂ ਨੇ ਰੇਲਾਂ ਜਾਮ ਕਰੀਆਂ, ਫਿਰ ਉਹਨਾਂ ਨੇ ਰੇਲਾਂ ਭਾਈ ਉੱਥੇ ਪੰਜਾਬ 'ਚ ਕਾਹਦੇ ਆਏ? ਪੰਜਾਬ ਬੰਦ ਦਾ ਸੱਦਾ ਦਿੱਤਾ। ਮੋਰਚਾ ਉਹ ਕਹਿੰਦੇ ਸਾਡਾ ਸਟੇਟ ਮਤਲਬ ਪੂਰਾ ਭਾਰਤ ਪੱਧਰ ਦਾ, ਸੱਦਾ ਇਕੱਲੇ ਪੰਜਾਬ ਦਾ ਆਉਂਦਾ। ਫਿਰ ਜੇ ਉੱਥੇ ਮੋਰਚਾ ਜਿੱਤਿਆ ਜਾਣਾ, ਬਾਰਡਰਾਂ ਤੇ ਬੈਠ ਕੇ ਜਿੱਤਿਆ ਜਾਣਾ, ਫਿਰ ਉਹ ਪੰਜਾਬ ਦੇ ਵਾਸਤੇ ਕਾਹਤੋਂ ਆ ਰਹੇ?
ਪ੍ਰਧਾਨ
ਜੇ ਅਸੀਂ ਲਗਾਤਾਰ ਉਹਨਾਂ ਦੇ ਸਪੋਰਟ 'ਚ, ਜਦੋਂ ਪਹਿਲਾਂ ਮੋਰਚਾ ਚੱਲਿਆ ਸਾਡਾ ਚੰਡੀਗੜ੍ਹ ਰੱਖਿਆ ਹੋਇਆ ਸੀ, ਅਸੀਂ ਉਹ ਰੱਦ ਕਰਕੇ ਜਦੋਂ ਉਹਨਾਂ ਤੇ ਮਤਲਬ ਉਹ ਵਰੀ ਹੈ, ਗੋਲੀਆਂ ਵਰੀਆਂ, ਅੱਥਰੂ ਗੈਸ ਵਰਿਆ, ਸ਼ੁਭਕਰਨ ਮਰਿਆ। ਹੁਣ ਉਸ ਤੋਂ ਬਾਅਦ ਸ਼ੁਭਕਰਨ ਦੀ ਮੌਤ ਹੋ ਗਈ, ਉਹਦਾ ਭੋਗ ਹੈ। ਪੂਰਾ ਸੰਯੁਕਤ ਮੋਰਚੇ ਦੇ ਆਗੂ ਉੱਥੇ ਗਏ, ਅਸੀਂ ਆਪਦੀ ਜਥੇਬੰਦੀ ਵੱਲੋਂ ਉੱਥੇ ਲੰਗਰ ਵੀ ਲਾਏ। ਉਨੀ ਗਿਣਤੀ ਸਾਰਿਆਂ ਦੀ ਨਹੀਂ ਸੀ ਜਿੰਨੀ ਗਿਣਤੀ ਸਾਡੀ ਸੀਗੀ। ਹੋਰ ਇੱਕ ਮਿੰਟ, ਇੱਕ ਮਿੰਟ ਮਾੜੀ ਜੀ, ਸਾਰਿਆਂ ਦੀ ਨਹੀਂ ਸੀਗੀ।
ਪ੍ਰਧਾਨ ਜੀ ਜੇ ਗੱਲ ਕਰੀਏ
ਜੇ ਅਸੀਂ ਏਕਤਾ ਵਧਾਉਣੀ ਹੈ, ਇਕੱਠੇ ਹੋ ਕੇ ਚੱਲਣਾ ਹੈ, ਸੰਯੁਕਤ ਮੋਰਚੇ ਦੇ ਕਿਸੇ ਆਗੂ ਨੂੰ ਪੰਜ ਮਿੰਟ ਟਾਈਮ ਨਹੀਂ ਸੀ ਦਿੱਤਾ ਜਾ ਸਕਦਾ, ਜਾਣੀ ਉਹ ਦਿਖਾ ਕੀ ਰਹੇ ਹੈ। ਜੇ ਹੁਣ ਦੁਬਾਰੇ ਉਹਨਾਂ ਨੇ ਚਿੱਠੀ ਪਾਈ, ਉਹਦੇ ਜਵਾਬ 'ਚ ਅਸੀਂ ਇੱਕੀ ਤਰੀਕ ਨੂੰ ਪਟਿਆਲੇ ਮਤਲਬ ਸੀ ਮੈਂਬਰੀ ਕਮੇਟੀ ਨੂੰ ਉਹਨੂੰ ਬੁਲਾਇਆ। ਉਹ ਸਾਥੀ ਤਾਂ ਆ ਗਏ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਬਣਾਇਆ, ਇਹ ਸਾਥੀ ਉੱਥੇ ਗਏ ਨਹੀਂ। ਉਹਨਾਂ ਨੂੰ ਕਿਹਾ ਵੀ ਯਾਰ ਦੱਸੋ ਕਿਉਂ ਨਹੀਂ ਆਏ? ਫਿਰ ਹੁਣ ਏਕਤਾ ਇੱਕ ਨਾਲ ਤਾਂ ਨਹੀਂ ਹੋਣੀ, ਏਕਤਾ ਤਾਂ ਦੋਨਾਂ ਫੋਰਮਾਂ ਨਾਲ ਹੋਣੀ ਹੈ। ਉਦੋਂ ਗਾਹਾਂ ਤੁਸੀਂ ਅਗਲੇ ਦਿਨ ਕਾਕਾ ਸਿੰਘ ਕੋਰੜੇ ਦਾ ਮਤਲਬ ਲਾਈਵ ਹੋਇਆ ਬਿਆਨ ਸੁਣ ਲਓ, ਉਹ ਕਹਿੰਦਾ ਕੋਈ ਮਤਲਬ ਨਹੀਂ ਇਸ ਮੀਟਿੰਗਾਂ 'ਚ ਕਿਹੜਾ ਕੀ ਕੀ ਮਤਲਬ, ਇਹਦਾ ਕੀ ਅਰਥ ਹੈ, ਜਿਹਨੇ ਆਉਣਾ ਇੱਥੇ ਮੋਰਚੇ 'ਚ ਆ ਜੇ।
ਉਗਰਾਹਾਂ ਸਾਹਿਬ, ਤੁਹਾਡੇ ਵਿਚਾਰਕ ਮਤਭੇਦ ਹੈਗੇ ਆ ਜਿਹੜਾ?
ਹੁੰਦੇ ਹੀ ਹੈ ਜੀ ਹਰੇਕ ਦੇ, ਤੁਹਾਡੇ ਨਾਲ ਵਿਚਾਰਧਾਰਕ ਕੋਈ ਮਤਭੇਦ ਹੋਣਗੇ ਮੇਰੇ ਤਾਂ।
ਇਸ ਕਰਕੇ ਜਥੇਬੰਦੀ ਅੱਡ ਕਿਉਂ ਹੈ? ਜੇ ਵਖਰੇਵੇਂ ਦਾ ਤਾਂ ਹੀ ਹੈ।
ਬੰਦਿਆਂ ਦੇ, ਜਥੇਬੰਦੀਆਂ ਦੇ, ਬੰਦਿਆਂ ਦੇ, ਪਰਿਵਾਰ ਦੇ ਵਿਚਾਰ, ਇਹ ਤਾਂ ਸੁਭਾਵਿਕ ਹੀ ਹੈ, ਇਹ ਤਾਂ ਕੋਈ ਗੱਲ
ਪ੍ਰਧਾਨ ਜੀ, ਚਾਲੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਮੰਚ ਤੇ ਬੈਠਿਆ, ਕੇਂਦਰ ਸਰਕਾਰ ਨੇ ਪੂਰੀ ਤਰ੍ਹਾਂ ਹਜੇ ਗੱਲਬਾਤ ਨਹੀਂ ਕੀਤੀ ਜਥੇਬੰਦੀ ਨਾਲ, ਕਿਵੇਂ ਦੇਖਦੇ ਹੋ?
ਅਸੀਂ ਕਹਿੰਦੇ ਵੀ ਕੇਂਦਰ ਦੀ ਇਹ ਲਾਪਰਵਾਹੀ ਹੈ।
ਕੇਂਦਰ ਕੋਈ ਪਰਵਾਹ ਨਹੀਂ ਕਰ ਰਿਹਾ। ਇਸ ਕਰਕੇ ਕੇਂਦਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ। ਜੇ ਉਨੀ ਕੀ ਗੱਲ ਹੁੰਦੀ ਹੈ, ਕੇਂਦਰ ਸਰਕਾਰ ਤੇ ਰਾਜ ਸਰਕਾਰ ਦੋਨੇ ਦੋਸ਼ੀ।
ਉਦੋਂ ਬਾਅਦ ਅਸੀਂ ਇਹ ਕਹਿਣੀ ਚਾਹੁੰਦੇ ਹਾਂ, ਦੇਖੋ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਨੰਗਾ ਚਿੱਟਾ ਹੋ ਕੇ ਸੈਂਟਰ ਦੇ ਪੱਖ ਦੇ ਹਿਸਾਬ ਨਾਲ ਚੱਲ ਰਿਹਾ। ਯਾਨੀ ਉਹ ਸਾਰੇ ਅੰਦੋਲਨ ਨੂੰ ਵੀ ਪੰਜਾਬ ਸਰਕਾਰ ਦੇ ਖਿਲਾਫ ਤਾਂ ਉਹਨੂੰ ਚੱਕ ਕੇ ਲਿਆਓ। ਜੇ ਉਹਨੂੰ ਚੱਕ ਕੇ ਲਿਆਉਣਗੇ, ਜਿੰਨਾ ਉਹ ਅਗਲੇ ਦੂਜੇ ਜ਼ੋਰ ਨਾਲ ਬੈਠੇ ਆ, ਇੱਕ ਨੂੰ ਬਚਾਉਂਦੇ ਤੁਸੀਂ ਉੱਥੇ ਦਰਜਨਾਂ ਹੋਰ ਮਾਰਦੇ ਹੋ। ਜੇ ਉਹ ਐਡੀ ਸਾਡੀ ਉੱਚ ਕੋਟੀ ਦੀ ਉਹ ਕੋਰਟ ਹੈ ਸੁਪਰੀਮ ਕੋਰਟ, ਉਹ ਸੈਂਟਰ ਨੂੰ ਕਿਉਂ ਨਹੀਂ ਹਦਾਇਤ ਕਰਦੀ? ਜੇ ਉਹ ਜਿਹੜੀ ਕੋਈ ਵਿਧਾਨ ਸਭਾ ਦੀ ਜਾਂ ਉਹ ਪਾਰਲੀਮੈਂਟ ਦੀ ਬਣੀ ਹੈ, ਸੰਸਦ ਕਮੇਟੀਆਂ ਬਣੀਆਂ, ਉਹ 'ਚ ਭਾਰਤੀ ਜਨਤਾ ਪਾਰਟੀ ਦੇ ਐਮਪੀ ਵਿੱਚ ਹੈ, ਜੇ ਉਹਨਾਂ ਨੇ ਕਹਿਤਾ ਵੀ ਐਮਐਸਪੀ ਵਾਲੀ ਗੱਲ ਠੀਕ ਹੈ, ਇਹਦੀ ਕਾਨੂੰਨੀ ਗਰੰਟੀ ਦੇਣੀ ਚਾਹੀਦੀ ਹੈ, ਇੱਥੋਂ ਦਾ ਮਤਲਬ ਰਾਸ਼ਟਰਪਤੀ ਬੋਲੀ ਜਾਂਦਾ, ਜੇ ਇੰਨੇ ਕੋਈ ਬੋਲੀ ਜਾਂਦੇ ਆ ਫਿਰ ਕੋਰਟ ਨੂੰ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਉਹਦੀ ਜਾਨ ਬਚਾਓ, ਇਹਨਾਂ ਦੀਆਂ ਮੰਗਾਂ ਤੁਰੰਤ ਮੰਨ ਕੇ ਲਾਗੂ ਕਰੋ, ਇਹ ਕਹਿਣਾ ਚਾਹੀਦਾ।
ਭਾਜਪਾ ਦੇ ਭਾ ਭਾਜਪਾ ਦੇ ਕਈ ਆਗੂ ਕਹਿ ਰਹੇ ਹੈਗੇ ਆ, ਹਰਿਆਣੇ 'ਚ ਅਸੀਂ ਚੌਵੀ ਫਸਲਾਂ ਤੇ ਜਿਹੜੀ ਹੈ ਗਰੰਟੀ।
ਇਹ ਮੋਦੀ ਵਾਲਾ ਐਲਾਨ ਹੀ ਹੈ, ਕਿਉਂਕਿ ਮੋਦੀ ਵੀ ਕਹਿੰਦਾ ਐਮਐਸਪੀ ਹੈਗੀ ਹੈ, ਐਮਐਸਪੀ ਰਹੂਗੀ। ਸਵਾਲ ਹੈ ਵੀ ਉਸ ਐਮਐਸਪੀ ਦੇ ਕੋਈ ਖਰੀਦਦਾ ਹੈ? ਇਸ ਅੰਦੋਲਨ ਨੂੰ ਲੋਕਾਂ ਨੂੰ ਦਿਖਾਉਣ ਖਾਤਰ ਕਿ ਹਰਿਆਣੇ ਦੇ ਲੋਕ ਇਹਦੀ ਸਪੋਰਟ ਨਾ ਕਰਨ, ਹਾਲਾਂਕਿ ਇਧਰ ਅੰਦੋਲਨ ਚੱਲ ਰਿਹਾ ਵੀ ਕਾਨੂੰਨੀ ਗਰੰਟੀ ਦਿਓ, ਉਹਨਾਂ ਨੇ ਜਾ ਕੇ ਖਰੜਾ ਸਾਡੇ ਮੱਥੇ ਮਾਰਿਆ ਸਾਰੀਆਂ ਸਟੇਟਾਂ ਦੇ ਵੀ ਅਸੀਂ ਤਾਂ ਜੋ ਤੁਸੀਂ ਦਿੱਲੀ ਮਨਾ ਕੇ ਆਏ ਹੋ, ਹਮਲੇ ਨੂੰ ਰੋਕਿਆ, ਉਹਨਾਂ ਨੇ ਹਮਲਾ ਤਾਂ ਫੇਰ ਵਿੱਢਤਾ। ਯਾਨੀ ਸਰਕਾਰ ਦਾ ਰਵੱਈਆ ਕੀ ਆ ਗਿਆ ਵੀ ਸਾਨੂੰ ਕੋਈ ਪਰਵਾਹ ਨਹੀਂ, ਕੋਈ ਲੜਦਾ ਕੋਈ ਕੀ ਕਰਦਾ, ਅਸੀਂ ਤਾਂ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣਾ।
ਹੋਈਆਂ ਕੋਠੇ ਗੁਰੂ ਤੇ ਲਾਏ ਆ, ਪਰਿਵਾਰਾਂ ਨੂੰ ਮਿਲੇ ਆ। ਯਾਨੀ ਇੱਕ ਪਰਿਵਾਰ ਦੀ ਦੇਖੋ ਹਾਲਤ ਕਿੰਨੀ ਇੰਨੀ ਨਾਜ਼ੁਕ ਹੈ, ਤਰਸਯੋਗ ਹੈ, ਗੱਲ ਨਹੀਂ ਪੂਰੀ ਹੋ ਸਕਦੀ ਉੱਥੋਂ। ਦੋ ਬੱਚੇ ਸੀ ਉਹਦੇ, ਜਿਹੜੀ ਮਾਈ ਦੀ ਡੈਥ ਹੋ ਗਈ, ਦੋਨੇ ਬੱਚੇ ਖੁਦਕੁਸ਼ੀ ਕਰ ਗਏ। ਘਰ ਵਾਲਾ ਪਹਿਲਾਂ ਕਰ ਮੌਤ ਹੋ ਗਈ, ਉਹਦਾ ਜੇਠ ਦੇ ਉਹ ਪਹਿਲਾਂ ਹੋ ਗਿਆ। ਪੰਜ ਮੌਤਾਂ ਉਹਦੇ ਸਾਹਮਣੇ ਹੋਊਗਾ, ਛੇਵੀਂ ਹੁਣ ਉਹ ਵਿਚਾਰੀ ਆਪ ਹੈ ਤੇ ਹਾਦਸੇ ਦਾ ਸ਼ਿਕਾਰ। ਇੰਨੀ ਦਰਦਨਾਕ ਘਟਨਾ ਹੋਣ ਦੇ ਬਾਵਜੂਦ ਪੰਜਾਬ ਸਰਕਾਰ ਦੀ ਟਸ ਤੋਂ ਮਸ ਨਹੀਂ ਹੋ ਰਹੀ। ਜਿਹੜੇ ਪੰਜਾਬ ਸਰਕਾਰ ਕੇਂਦਰ ਤੇ ਸਿੱਟ ਦਿੰਦੀ ਹੈ, ਕੇਂਦਰ ਸਰਕਾਰ ਪੰਜਾਬ ਤੇ ਸਿੱਟ ਦਿੰਦੀ ਹੈ। ਅਸਲ ਵਿੱਚ ਇਹਨਾਂ ਇਹਨਾਂ ਦਾ ਦੋਨਾਂ ਦਾ ਨਿਸ਼ਾਨਾ ਇੱਕੋ ਹੀ ਆ ਵੀ ਲੋਕਾਂ ਦੀ ਕੋਈ ਪਰਵਾਹ ਨਹੀਂ, ਲੋਕਾਂ ਪ੍ਰਤੀ ਕੋਈ ਸੁਹਿਰਦ ਨਹੀਂ। ਇਸ ਕਰਕੇ ਅਸੀਂ ਇੱਧਰੋਂ ਕੀਤਾ ਹੈ ਜੇ ਵੀ ਇਹ ਦੋਨੇ ਸਰਕਾਰਾਂ ਜ਼ਿੰਮੇਵਾਰ ਬਣਦੀਆਂ ਸਾਰੇ ਕੁਝ।
ਕੱਲ ਦਾ ਕੀ ਪ੍ਰੋਗਰਾਮ?
ਕੱਲ੍ਹ ਦਾ ਸਾਡਾ ਦੋਨਾਂ ਜ਼ਿਲ੍ਹਿਆਂ ਦੇ ਵਿੱਚ, ਅਸੀਂ ਬਠਿੰਡੇ ਜ਼ਿਲ੍ਹੇ ਦਾ ਮੈਂ ਪ੍ਰਧਾਨ ਹਾਂ, ਬਠਿੰਡੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਅੱਗੇ ਧਰਨਾ ਸ਼ੁਰੂ ਕਰਾਂਗੇ। ਉਧਰ ਬਰਨਾਲੇ ਦੇ ਵਿੱਚ ਬਰਨਾਲਾ ਜ਼ਿਲ੍ਹਾ ਕਰੂਗਾ ਸ਼ੁਰੂ ਕਰ। ਇਹ ਕੁਛ ਦਿਨ ਅਸੀਂ ਆਏ ਚਲਾਵਾਂਗੇ। ਉਸ ਤੋਂ ਬਾਅਦ ਜੇ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ ਤਾਂ ਫਿਰ ਸਾਡਾ ਮਜਬੂਰੀ ਵਾਸਤੇ ਜਿਵੇਂ ਸਿਆਣੇ ਦੀ ਕਹਾਵਤ ਆ ਵੀ ਟੇਢੀ ਉਂਗਲ ਕਰਨੀ ਪਊ, ਸਿੱਧੀ ਉਂਗਲ ਨਾਲ ਨਹੀਂ ਘਿਓ ਨਿਕਲਦਾ।
ਇਹ ਧਰਨਾ ਰੈਗੂਲਰ ਚੱਲੂਗਾ ਜੀ?
ਹਾਂ, ਰੈਗੂਲਰ।
ਰੈਗੂਲਰ।